ਤੁਸੀਂ ਕਿੰਨੀਆਂ ਪਿਆਰੀਆਂ ਗੱਡੀਆਂ ਦੇਖ ਰਹੇ ਹੋ ਬਾਈਆਂ ਕੋਲੇ, ਫੋਰਚੂਨਰ ਤੋਂ ਲੈ ਕੇ ਬਾਈ ਜੀ ਇਨੋਵਾ ਕ੍ਰਿਸਟਾ, ਇਨੋਵਾ ਕ੍ਰਿਸਟਾ ਤੋਂ ਬਾਅਦ ਤੁਸੀਂ ਬਾਈ ਕੋਈ ਵੀ ਗੱਡੀ ਲੈ ਕੇ ਜਾ ਸਕਦੇ ਹੋ। ਬਾਈਆਂ ਕੋਲੇ ਥਾਰ, ਥਾਰ ਤੋਂ ਲੈ ਕੇ ਬਾਈ ਜੀ ਫੋਰਚੂਨਰ, ਫੋਰਚੂਨਰ ਤੋਂ ਲੈ ਕੇ ਹਰ ਤਰ੍ਹਾਂ ਦੀ ਗੱਡੀ ਹੈ। ਮੈਂ ਕਹਿੰਦਾ ਇੰਨੀਆਂ ਗੱਡੀਆਂ ਤੁਸੀਂ ਜੇ ਸਾਫ਼ ਗੱਡੀਆਂ ਬਿਲਕੁਲ ਸਾਰੀਆਂ ਓਰੀਜਨਲ, ਮੈਂ ਕਹਿੰਦਾ ਇੰਜਨ ਦੀ ਗਾਰੰਟੀ, ਡਾਕੂਮੈਂਟ ਦੀ ਗਾਰੰਟੀ। ਬਾਈ ਆਪਾਂ ਆਉਣਾ ਕਿੱਥੇ ਹੈ? ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ ਜੀ। ਆਪਾਂ ਬਾਈ ਆਉਣਾ ਹੈ ਜੀ ਜੀਐਨ ਕਾਰਜ਼ ਲੁਧਿਆਣਾ ਵਿਖੇ ਤੇ ਬਾਈ ਉੱਪਰ ਤੁਸੀਂ ਮੋਬਾਈਲ ਨੰਬਰ ਦੇਖ ਰਹੇ ਹੋ। ਤੁਹਾਨੂੰ ਹਜੇ ਇੱਥੇ ਨਹੀਂ ਬਾਈ, ਤੁਸੀਂ ਪੂਰੀਆਂ ਗੱਡੀਆਂ ਦੇਖਣੀਆਂ, ਗੱਡੀਆਂ ਦਾ ਤੁਹਾਨੂੰ ਅਸੀਂ ਸਟਾਕ ਦਿਖਾ ਰਹੇ ਹਾਂ। ਇਹ ਗੱਡੀ ਨਹੀਂ ਬਾਈ ਕੋਲੇ ਇੱਕ ਗੱਡੀ ਹੈ ਜਾਂ ਦੋ ਗੱਡੀ ਹੈ, ਤਿੰਨ ਗੱਡੀਆਂ, ਚਾਰ ਗੱਡੀਆਂ, ਬਾਈ ਕੋਲੇ ਮੈਂ ਕਹਿੰਦਾ ਇੱਥੇ ਸੈਂਕੜਿਆਂ ਦੀ ਗਿਣਤੀ 'ਚ ਗੱਡੀਆਂ ਖੜੀਆਂ। ਗੱਡੀਆਂ ਤੁਸੀਂ ਬਾਈ ਸ਼ਾਟ ਦੇਖ ਰਹੇ ਹੋ, ਗੱਡੀਆਂ ਬਹੁਤ ਪਿਆਰੀਆਂ ਗੱਡੀਆਂ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ, ਉੱਤੇ ਨੰਬਰ ਹੈ ਤੇ ਬਾਈ ਪਾਲ ਵੀਰੇ ਦਾ ਨਾਂ ਹੈ। ਬਾਈ ਕੋਲੇ ਆਓਗੇ, ਸੋਨੂ ਬਾਈ ਆਪਣਾ ਭਰਾ ਹੈ, ਸੋਨੂ ਬਾਈ ਕੋਲੇ ਵੀ ਆਪਣਾ ਨਾਂ ਲਓ, ਆਪਣਾ ਜਿਹੜਾ ਨਾਂ ਲੈ ਕੇ ਆਊਗਾ ਉਹਦੇ ਲਈ ਇੰਨੀਆਂ ਜਿਹੜੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ, ਮੈਂ ਕਹਿੰਦਾ ਤੁਹਾਡਾ ਵਧੀਆ ਮਾਣ ਤਾਣ ਕਰਕੇ ਭੇਜਣਗੇ, ਵਧੀਆ ਡਿਸਕਾਊਂਟ ਕਰਨਗੇ। ਤਾਂ ਬਾਈ ਤੁਹਾਨੂੰ ਮੈਂ ਕਹਿੰਦਾ ਸੋਚਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਆਪਾਂ ਆਉਣਾ ਕਿੱਥੇ ਹੈ? ਜੀਐਨ ਕਾਰਜ਼ ਲੁਧਿਆਣਾ ਵਿਖੇ। ਤੇ ਬਾਈ ਪੂਰੀ ਵੀਡੀਓ ਨਾਲ ਜੁੜੇ ਰਹੋ, ਬਾਈ ਨਾਲ ਥੋੜੀ ਗੱਲਬਾਤ ਕਰਾਵਾਂਗੇ। ਜਿਹੜੀਆਂ ਇਹ ਗੱਡੀਆਂ, ਇਹ ਗੱਡੀਆਂ ਬਾਈ ਨੇ ਸ਼ੌਂਕ ਨਾਲ ਰੱਖੀਆਂ, ਕੋਈ ਇਹ ਨਹੀਂ ਬਾਈ ਬਾਈ ਨੇ ਦਿੱਲੀ ਤੋਂ ਲੈ ਕੇ ਮਾਲ ਸੇਲ ਕਰ ਰਹੇ ਆ। ਇਹ ਗੱਡੀਆਂ ਸਾਰੀਆਂ ਬਾਈ ਜਿਵੇਂ ਆਪਾਂ ਦੇਖ ਰਹੇ ਆ, 8700 ਨੰਬਰ ਹੈ ਕਿਸੇ ਦਾ, 5000 ਨੰਬਰ ਹੈ ਕਿਸੇ ਦਾ, ਕਿੰਨਾ ਨੰਬਰ ਹੈ ਕਿਸੇ ਦਾ, 6007 ਹੈ, ਸਾਰੀਆਂ ਇਹ ਵੀਆਈਪੀ ਗੱਡੀਆਂ, ਵੀਆਈਪੀ ਨੰਬਰ ਹੈ। ਦੋਸਤੋ ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਜੀਐਨ ਕਾਰਜ਼ ਲੁਧਿਆਣਾ ਵਿਖੇ। ਬਾਈ ਜੀ ਪਾਲ ਬਾਈ ਜੀ ਨਾਲ ਗੱਲਬਾਤ ਕਰਾਂਗੇ। ਜਿਹੜੀਆਂ ਤੁਸੀਂ ਗੱਡੀਆਂ ਦੇਖ ਰਹੇ ਹੋ ਬਾਈ, ਬਹੁਤ ਸੋਹਣੀਆਂ ਗੱਡੀਆਂ ਤੇ ਗੱਡੀਆਂ ਦੀ ਡਿਟੇਲ ਜਿਹੜੀ ਦੱਸਣ ਜਾ ਰਹੇ ਹੈ ਪਾਲ ਬਾਈ ਜਿਹੜੇ ਇੱਥੋਂ ਦੇ ਓਨਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਤੇ ਬਾਈ ਜੀ ਆਪਾਂ ਫੋਰਚੂਨਰ ਤੋਂ ਗੱਲ ਕਰਦੇ ਹਾਂ। ਇਹ ਸਿੱਧੂ ਮੂਸੇਵਾਲੇ ਦੀ ਬਹੁਤ ਪਸੰਦੀਦਾ ਗੱਡੀ ਸੀ, ਜਿਹਨੂੰ ਜਮਦੂਤ ਦਾ ਝੋਟਾ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਇਹ ਬਾਈ ਕਿਹੜਾ ਮਾਡਲ ਹੈ ਜੀ?
ਇਹ ਭਾਜੀ ਮਾਡਲ 2013 ਆ।
ਜੀ।
ਪਰ ਕਾਰ ਇੰਨੀ ਕੁ ਸਾਫ਼ ਹੈ ਵੀ ਇਹਦੇ ਨਾਲ ਦੀ ਕਾਰ ਨਹੀਂ ਮਿਲੂਗੀ ਤੁਹਾਨੂੰ। ਫਸਟ ਓਨਰ ਕਾਰ ਹੈ।
ਜੀ।
ਵਿਦ ਰਿਕਾਰਡ ਚੱਲੀ ਹੋਈ ਹੈ।
ਠੀਕ ਹੈ ਜੀ।
ਨਵੇਂ ਟਾਇਰ ਨੇ।
ਜੀ ਬਾਈ।
ਇੰਟੀਰੀਅਰ ਦੇ ਬਿਲਕੁਲ ਨਵੀਂ ਕਾਰ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਜੀ ਬਾਈ। ਮਤਲਬ ਓਰੀਜਨਲ ਹੈ ਸਾਰੀ ਜੀ?
ਤੇ ਸਾਰੀ ਓਰੀਜਨਲ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂ, ਚੱਲੀ 1.5 ਲੱਖ ਚੱਲੀ ਵਿਦ ਰਿਕਾਰਡ।
ਚੱਲੀ ਕਿੰਨੀ ਹੈ ਜੀ? ਠੀਕ ਹੈ ਜੀ।
ਜੀਐਨ ਕਾਰ ਤੋਂ ਕੋਈ ਵੀ ਕਾਰ ਲੈ ਜਾਓ, ਉਹ 1-1 ਕਿਲੋਮੀਟਰ ਦੀ ਗਾਰੰਟੀ ਭਾਵੇਂ ਲਿਖ ਕੇ ਲੈ ਜਾਓ।
ਠੀਕ ਹੈ ਜੀ। ਲਓ ਜੀ, ਕਿਲੋਮੀਟਰਾਂ ਦੀ ਗਾਰੰਟੀ ਹੁੰਦੀ ਹੈ ਬਾਈ, ਜ਼ਰੂਰੀ ਨਹੀਂ ਵੀ ਆਪਾਂ ਮਾਡਲ ਨਾ ਦੇਖੋ ਵੀ ਗੱਡੀ ਦਾ ਮਾਡਲ ਇੰਨਾ ਹੈ, ਗੱਡੀ ਕਿੰਨੀ ਚੱਲੀ ਹੈ, ਇੰਜਨ ਵਧੀਆ ਸੇਫ ਹੈ, ਇੰਜਨ ਵਧੀਆ ਓਕੇ ਹੋਣਾ ਚਾਹੀਦਾ ਹੈ, ਗੱਡੀ ਓਕੇ ਹੋਣੀ ਚਾਹੀਦੀ ਹੈ, ਸਾਰੀ ਓਰੀਜਨਲ ਹੈ ਗੱਡੀ।
ਹਾਂ
ਤੇ ਮੈਂ ਕਹਿੰਦਾ ਕਿਸੇ ਵੀਰ ਨੇ, ਫੈਮਿਲੀ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਫੋਰਚੂਨਰ ਬਹੁਤ ਘੱਟ ਰੇਟ 'ਚ ਤੁਹਾਨੂੰ ਇੱਥੋਂ ਮਿਲੂਗੀ, ਬਾਈਆਂ ਕੋਲੇ ਗੱਡੀ ਲੈ ਕੇ ਜਾ ਸਕਦੇ ਹੋ।
ਬਿਲਕੁਲ ਜੀ।
ਅੱਗੇ ਬਾਈ ਜੀ ਜਿਵੇਂ Innova Crysta.
ਅਗਲੀ ਕਾਰ ਆ ਗਈ ਜੀ Innova Crysta Z Auto, ਜਿਹੜੀ ਕਿ ਆਟੋਮੈਟਿਕ ਆਣੀ ਬੰਦ ਹੋ ਗਈ ਡੀਜ਼ਲ ਦੇ ਵਿੱਚ, ਹੁਣ ਆਂਦੀ ਤਾਂ ਹੈਗੀ ਹੈ ਪਰ ਕ੍ਰਿਸਟਾ ਮੈਨੂਅਲ ਆਂਦੀ ਹੈ।
ਜੀ ਠੀਕ ਹੈ ਜੀ। ਜੀ।
ਹੁਣ ਸਿਰਫ ਜਿਹੜੀ ਆਪਣੇ ਕੋਲ ਖੜੀ ਹੈ 2021 ਮਾਡਲ Z Auto B6 engine ਦੇ ਵਿੱਚ ਹੈ, ਸਿਰਫ 70,000 ਕਿਲੋਮੀਟਰ ਚੱਲੀ ਹੈ, ਫਸਟ ਓਨਰ ਦੀ ਕਾਰ ਹੈ, ਬਿਲਕੁਲ ਨਵੀਂ ਕਾਰ ਹੈ।
ਜੀ। ਜੀ ਬਾਈ।
ਠੀਕ ਹੈ ਜੀ, ਆਲ ਓਰੀਜਨਲ ਦੀ ਗਾਰੰਟੀ, ਕਿਲੋਮੀਟਰ ਦੀ ਫੇਰ ਉਹੀ ਗੱਲ ਹੈ, ਇੱਕ ਵਾਰੀ ਇੱਕ ਵਾਰੀ ਕਹਿ ਦਿੰਨਾ ਜਾਂ ਹਰ ਵਾਰ ਇਹੀ ਗੱਲ ਕਹੂੰਗਾ, ਜਾਂ ਇਹ ਕਾਰ ਇਹ ਕਹਿ ਦੋ ਵੀ ਜੀਐਨ ਕਾਰ ਤੋਂ ਜਿਹੜੀ ਕਾਰ ਲਓਗੇ, ਤੁਹਾਨੂੰ ਉਹਦੀ ਗਾਰੰਟੀ ਲਿਖ ਕੇ ਮਿਲੂਗੀ ਕਿਲੋਮੀਟਰਾਂ ਦੀ।
ਨੰਬਰ ਬਹੁਤ ਸੋਹਣਾ ਜੀ।
PB 29 ਮੋਗੇ ਦਾ ਨੰਬਰ, VIP number ਲੱਗਾ ਹੋਇਆ।
ਵੀਆਈਪੀ ਨੰਬਰ ਹੈ 0500, ਜਿਵੇਂ ਅਸੀਂ ਤੁਹਾਨੂੰ ਬਾਈ ਵੀਡੀਓ ਦੀ ਸਟਾਰਟਿੰਗ ਨਹੀਂ ਦੱਸਿਆ ਹੈਗਾ।
ਬਿਲਕੁਲ ਜੀ।
ਇਹ ਇੱਕ ਬਾਈ ਜੀ ਹੁਣ ਇਹ ਆ ਗਈ ਗੱਡੀ।
ਇਹ ਆ ਗਈ ਜੀ 2000 8700 ਨੰਬਰ, ਬਿਲਕੁਲ ਜੀ।
8700 ਮਾਡਲ ਨੰਬਰ। ਜੀ ਬਾਈ।
ਇਹ ਆ ਗਿਆ ਜੀ, ਇਹ ਆ ਗਈ ਅਲਕਜ਼ਾਰ 2021 ਮਾਡਲ।
ਜੀ ਬਾਈ।
ਆਟੋਮੈਟਿਕ ਪੈਨੋਰਾਮਿਕ ਸਨਰੂਫ ਵਾਲੀ ਕਾਰ ਹੈ।
ਜੀ ਬਾਈ।
ਇਹ ਸਿਰਫ 70,000 ਕਿਲੋਮੀਟਰ ਚੱਲੀ ਹੋਈ ਹੈ, 70 ਤੋਂ 75,000 ਚੱਲੀ ਹੈ।
ਠੀਕ ਹੈ ਜੀ।
ਫਸਟ ਓਨਰ ਦੀ ਕਾਰ ਹੈ। ਕਾਰ 7 ਸੀਟਰ ਹੈ। ਜਿੰਨੇ ਕ ਬਜਟ ਦੇ ਵਿੱਚ ਤੁਸੀਂ 7 ਸੀਟਰ ਲੱਭਦੇ ਪਏ ਹੋ, ਘੱਟ ਬਜਟ ਦੇ ਵਿੱਚ 7 ਸੀਟਰ ਕਾਰ ਮਿਲ ਜੇਗੀ ਤੁਹਾਨੂੰ, ਉਹ ਵੀ ਆਟੋਮੈਟਿਕ ਦੇ ਵਿੱਚ।
ਬਾਈ, ਜਿਹੜਾ ਬੰਦਾ ਵੀਡੀਓ ਦੇਖ ਕੇ ਆਊ, ਆਪਣੀ ਵੀਡੀਓ ਸ਼ੇਅਰ ਕਰਕੇ ਆਊ, ਉਹਦੇ ਲਈ ਕੀ ਡਿਸਕਾਊਂਟ ਹੈ ਜੀ?
ਉਹਦੇ ਲਈ ਵੀਰੇ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਕੋਈ ਵੀ ਕਾਰ ਲੈ ਕੇ ਜਾਊਗਾ, ਉਹਨੂੰ ਕਾਰ ਦੀ ਟੈਂਕੀ ਫੁੱਲ ਕਰਾ ਕੇ
ਲਓ ਜੀ, ਟੈਂਕੀ ਫੁੱਲ ਤੁਹਾਨੂੰ ਕਰਕੇ ਦੇਣਗੇ ਬਾਈ ਜੀ, ਬਹੁਤ ਵੱਡਾ ਆਫਰ ਹੈ ਜੀ। ਇਹ ਆ ਗਈ ਜੀ।
ਇਹ ਆ ਗਈ ਜੀ ਥਾਰ।
ਥਾਰ, ਮੁੰਡੇ ਕੁੜੀਆਂ ਦੀ ਪਸੰਦੀਦਾ ਗੱਡੀ ਬਾਈ।
ਜਿਹਦੇ ਜਿਹਦੇ ਨਾਲ ਹੈਗਾ ਸਾਰਿਆਂ ਨੂੰ ਪਿਆਰ।
ਬਿਲਕੁਲ ਜੀ, 6007 ਨੰਬਰ ਹੈ ਜੀ।
ਹਾਂਜੀ, ਤੇ ਫਸਟ ਓਨਰ ਦੀ ਕਾਰ ਹੈ, 4x4 automatic ਹੈ, 21 ਮਾਡਲ ਹੈ।
ਜੀ ਬਾਈ।
50,000 ਕਿਲੋਮੀਟਰ ਚੱਲੀ ਹੈ ਜੀ ਰਿਕਾਰਡ ਨਾਲ, ਫਸਟ ਓਨਰ ਹੈ ਕਾਰ। ਔਰ ਜੀਐਨ ਕਾਰ ਤੋਂ ਇਹ ਵੀ ਤੁਹਾਨੂੰ ਖਾਸੀਅਤ ਹੈ ਵੀ ਜਿੰਨੀਆਂ ਵੀ ਕਾਰਾਂ ਮਿਲੂਗੀਆਂ, ਫਸਟ ਓਨਰ ਕਾਰਾਂ ਹੀ ਮਿਲੂਗੀਆਂ ਮੈਕਸਿਮਮ।
ਜੀ ਬਾਈ।
ਸੈਕਿੰਡ ਓਨਰ ਕਾਰ ਬਹੁਤ ਘੱਟ ਅਸੀਂ ਪਰਚੇਜ਼ ਕਰਦੇ ਹਾਂ।
ਠੀਕ ਹੈ ਜੀ। ਸਾਰੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਬਾਈ, ਜਿੰਨੀਆਂ ਗੱਡੀਆਂ ਦੀ ਵੀਡੀਓ ਦਿਖਾਈ ਹੈ, ਫਸਟ ਓਨਰ ਹੀ ਹੈ ਜੀ।
ਬਿਲਕੁਲ ਜੀ। ਅੱਗੇ ਆ ਗਈ ਜੀ 2021 ਮਾਡਲ ਕੀਆ ਸੈਲਟੋਸ HTK optional.
ਜੀ ਬਾਈ।
ਠੀਕ ਹੈ ਜੀ। ਇਹਦੇ ਵਿੱਚ ਫੀਚਰ ਆ ਜਾਂਦੇ ਪੁਸ਼ ਬਟਨ ਸਟਾਰਟ, ਸਟੀਅਰਿੰਗ ਤੇ ਕੰਟਰੋਲ, ਸਨਰੂਫ, VIP number ਲੱਗਿਆ 4242।
ਇਹਦੇ ਵੀ ਨੰਬਰ ਬਾਈ ਜੀ 42 42 ਨੰਬਰ ਹੈ ਜੀ।
ਜੋੜਾ ਨੰਬਰ। ਠੀਕ ਹੈ ਜੀ। ਤੇ ਇਹਨੂੰ ਅਸੈਸਰੀ ਘੱਟੋ ਘੱਟ ਲੱਖ ਤੋਂ 1.5 ਲੱਖ ਰੁਪਏ ਦੀ ਅਸੈਸਰੀ ਲੱਗੀ ਹੈ।
ਜੀ ਬਾਈ।
ਜਿਹਦੇ ਵਿੱਚ ਅਲੋਏ ਟੌਪ ਮਾਡਲ ਵਾਲੇ ਨੇ, ਸੀਟ ਕਵਰ ਹੈ, ਸਿਸਟਮ ਹੈ, ਕਈ ਚੀਜ਼ਾਂ ਇਹਦੇ ਵਿੱਚ ਐਡ ਹੈਗੀਆਂ ਅਸੈਸਰੀ ਦੇ ਵਿੱਚ ਜੀ।
ਸਰਦਾਰ ਜੀ, ਆਪਾਂ ਜਿਵੇਂ ਬਾਈ ਤੁਹਾਡੇ ਕੋਲ ਗੱਡੀਆਂ ਇੰਨੀਆਂ ਸਾਫ਼ ਗੱਡੀਆਂ ਦੇ ਨਾਲ ਨਾਲ ਘੱਟ ਚੱਲੀਆਂ ਹੋਈਆਂ, ਤੇ ਵੀਆਈਪੀ ਨੰਬਰ ਬਾਰੇ ਸਾਨੂੰ ਜ਼ਰੂਰ ਡਿਟੇਲ ਦਿਓ।
ਵੀਆਈਪੀ ਨੰਬਰ ਇੱਕ ਚੀਜ਼ ਹੋਰ ਹੈ ਜੀ, ਜਿਹੜਾ ਵੀਆਈਪੀ ਨੰਬਰ ਲੱਗਾ ਹੋਊਗਾ, ਉਹ ਨਾਲ ਹੀ ਦਿਆਂਗੇ, ਕੋਈ ਉਤਾਰਨ ਵਾਲਾ ਕੋਈ ਸਿਸਟਮ ਨਹੀਂ ਹੋਊਗਾ।
ਠੀਕ ਹੈ ਜੀ। ਮਤਲਬ ਕਈ ਵੀਰ ਨੰਬਰ ਉਤਾਰਨ ਦੇ ਨੰਬਰ ਨਹੀਂ ਕਹਿੰਦੇ ਸੀ ਉਤਾਰਾਂਗੇ ਜੀ।
ਹਾਂਜੀ, ਅੱਗੇ ਆ ਗਈ ਜੀ ਘੱਟ ਬਜਟ 'ਚ ਆਟੋਮੈਟਿਕ ਕਾਰ, ਪੈਟਰੋਲ SUV।
ਜੀ ਬਾਈ।
2014 ਮਾਡਲ ਹੈ, ਡਾਕਟਰ ਡਰਿਵਨ ਕਾਰ ਹੈ, ਫਸਟ Owner, automatic, top model, ਇਕੋ ਸਪੋਰਟ।
ਬਾਈ।
ਠੀਕ ਹੈ ਜੀ। ਕਾਰ ਚੱਲੀ ਸਿਰਫ 45,000, ਆਲ ਓਰੀਜਨਲ ਸਕ੍ਰੈਚਲੈਸ ਕਾਰ ਹੈ।
ਕੋਈ ਬਾਈ ਗੱਡੀ ਦੇ ਸਕ੍ਰੈਚ ਨਹੀਂ, ਸਾਰੀ ਓਰੀਜਨਲ ਹੈ, ਡਾਕੂਮੈਂਟ ਤੋਂ ਲੈ ਕੇ ਇੰਜਨ ਦੀ ਬਾਈ ਗਾਰੰਟੀ ਲੈਂਦੇ ਆ।
ਬਿਲਕੁਲ ਜੀ, ਬਿਲਕੁਲ। ਅੱਗੇ ਫੇਰ ਆ ਗਈ ਜੀ ਇਕੋ ਸਪੋਰਟ, ਇਹ ਡੀਜ਼ਲ ਚ ਆ ਗਈ, ਟਾਈਟੇਨੀਅਮ ਟੌਪ ਮਾਡਲ ਜੀ।
ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਨੰਬਰ ਦਿਖਾਉਣ ਜਾ ਰਹੇ ਹਾਂ, ਇਹਦਾ ਵੀ ਵੀਆਈਪੀ ਹੈ ਜੀ। 24 24।
24 24 ਜੀ। ਇਹ ਕਾਰ ਹੈਗੀ ਹੈ ਜੀ ਸਿਰਫ ਤੇ ਸਿਰਫ 80,000 ਕਿਲੋਮੀਟਰ ਚੱਲੀ, ਫਸਟ ਓਨਰ ਕਾਰ।
ਠੀਕ ਹੈ ਜੀ।
ਚਾਹੇ 13 ਮਾਡਲ ਹੈ, ਚਾਹੇ 23 ਮਾਡਲ ਹੈ, ਓਨਰ ਫਸਟ ਹੀ ਹੋਣਾ ਆ।
ਜੀ ਬਾਈ। ਠੀਕ ਹੈ ਜੀ।
ਹਾਂਜੀ।
ਮੈਂ ਕਹਿੰਦਾ ਬਾਈ ਕੋਲੇ ਸਾਫ਼ ਗੱਡੀਆਂ ਦੇ ਨਾਲ ਨਾਲ ਜਿਹੜੇ ਬਾਈਆਂ ਨੇ VIP number ਰੱਖੇ ਆ, ਅਸੀਂ ਤੁਹਾਨੂੰ ਵੀਡੀਓ ਜੋ ਦਿਖਾਉਂਦੇ ਆ ਬਾਈ, ਸੱਚ ਦਿਖਾਉਂਦੇ ਆ, ਨਾ ਤਾਂ ਗਲਤ ਕੰਮ ਕੀਤਾ ਹੈ। ਇਹ ਗੱਡੀ ਦਿਖਾਉਣ ਤੋਂ ਪਹਿਲਾਂ ਫੇਰ ਅਸੀਂ ਕੈਮਰਾਮੈਨ ਵੀਰ ਨੂੰ ਬੇਨਤੀ ਹੈ ਵੀ ਨੰਬਰ ਤੇ ਫੇਰ ਕੈਮਰਾ ਮਾਰ ਦਿਓ। 97 97 ਨੰਬਰ ਇਹਦਾ ਹੈ। ਬਾਈ ਮੈਨੂੰ ਐਂ ਲੱਗਦਾ ਵੀ ਪਹਿਲਾਂ ਇਹ ਨੰਬਰ ਦੀ ਚੁਆਇਸ ਕਰਦੇ ਆ ਵੀ ਨੰਬਰ ਹੀ ਆਪਾਂ VIP ਲੈ ਕੇ ਜਾਣਾ ਹੈ, ਗੱਡੀਆਂ ਤਾਂ ਬਾਅਦ ਚ ਹੀ ਦੇਖਣੀ ਹੈ। ਬਾਈ ਗੱਡੀਆਂ ਦੇ ਹਿਸਾਬ ਦੇ ਨਾਲ ਨਾਲ ਨੰਬਰ ਵੀ ਤੁਹਾਡੇ ਸਾਰੇ VIP ਹੈ।
ਭਾਜੀ ਬਿਲਕੁਲ ਭਾਜੀ, ਕੱਲਾ ਨੰਬਰ ਨੂੰ ਨਹੀਂ ਅਸੀਂ ਮੈਟਰ ਕਰਦੇ ਕਾਰ ਲੈਣ ਲੱਗਿਆਂ, ਹਰ ਕੁਆਲਿਟੀ ਨੂੰ ਮੈਚ ਕਰਦੇ ਆ ਕਾਰ ਦੀ ਕੁਆਲਿਟੀ।
ਜੀ। ਕੁਆਲਿਟੀ ਤਾਂ ਬਾਈ ਹੈਗੀ ਹੈਗੀ ਹੈ।
ਬਸ ਨੰਬਰ ਤਾਂ ਚਲੋ ਜੋ ਹੈ ਉਹ ਤਾਂ ਨਾਲ ਆ ਗਿਆ ਤੇ ਨਾਲ ਹੀ ਜਾਣਾ, ਅਸੀਂ ਵੀ ਨਾਲ ਲਿਆ ਤੇ ਤੁਹਾਨੂੰ ਵੀ ਨਾਲ ਹੀ ਦੇਣਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਹੈਗੀ 2021 ਮਾਡਲ ਕਰੇਟਾ SX manual, ਸਿਰਫ 45,000 ਚੱਲੀ, ਨੈਕਸਟ ਟੂ ਸ਼ੋਰੂਮ ਕਾਰ ਹੈ, ਸਕ੍ਰੈਚਲੈਸ, 25 ਤੋਂ 50,000 ਰੁਪਏ ਦੀ ਅਸੈਸਰੀ ਲੱਗੀ ਹੋਈ ਹੈ ਇਸ ਕਾਰ ਨੂੰ, ਜਿਹਦੇ ਵਿੱਚ ਸੀਟ ਕਵਰ ਲਾ ਲਓ, ਹੋਰ ਕਈ ਅਸੈਸਰੀਆਂ ਜਿਹੜੀਆਂ ਛੋਟੀਆਂ-ਮੋਟੀਆਂ ਨਾਲ ਆਉਂਦੀਆਂ।
ਜੀ ਬਾਈ। ਜੀ ਬਾਈ। ਜੀ ਬਾਈ। ਮਤਲਬ ਜੇ ਗੱਡੀ ਲੈਣੀ ਹੈ, 1 ਰੁਪਈਆ ਲਾਉਣ ਦੀ ਲੋੜ ਨਹੀਂ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਇਹ ਆ ਗਈ ਜੀ ਜਿਹਨੂੰ ਕਹਿ ਲਓ ਵੀ ਫੁੱਲੀ ਡਿਮਾਂਡ ਵਾਲੀ ਕਾਰ ਹੈ ਘੱਟ ਬਜਟ ਦੇ ਵਿੱਚ, 2016 ਮਾਡਲ ਇਟਿਓਸ VXD top model.
ਜੀ। ਫੈਮਲੀਆਂ ਦੀ ਡਿਮਾਂਡ ਹੈ ਜੀ ਗੱਡੀ, ਬਹੁਤ ਪਸੰਦੀਦਾ ਗੱਡੀ ਹੈ।
ਬਿਲਕੁਲ ਜੀ, ਫੈਮਿਲੀ ਵਾਲੀ, ਪਲੱਸ ਇਹਦੀ ਐਵਰੇਜ ਦੀ, ਇਹ ਕਾਰ ਵਿਕਦੀ ਸੋਲਿਡ ਹੋਣ ਕਰਕੇ ਤੇ ਐਵਰੇਜ ਕਰਕੇ।
ਠੀਕ ਹੈ ਜੀ।
ਇਹਦੀ 20 ਤੋਂ 25 ਦੀ ਐਵਰੇਜ ਆ ਘੱਟ ਤੋਂ ਘੱਟ ਜੀ।
ਜੀ ਬਾਈ।
ਠੀਕ ਹੈ ਜੀ। ਫਸਟ ਓਨਰ ਦੀ ਕਾਰ ਹੈ, 1 ਲੱਖ ਚੱਲੀ ਹੈ, ਚਾਹੇ 1 ਲੱਖ ਚੱਲੀ ਚਾਹੇ 70,000 ਚੱਲੀ, ਜੋ ਚੱਲੀ ਵਿਦ ਰਿਕਾਰਡ ਚੱਲੀ ਹੈ ਜੀ।
ਵਿਦ ਰਿਕਾਰਡ ਚੱਲੀ ਹੈ, ਝੂਠ ਬੋਲਦੇ ਨਹੀਂ, ਪਹਿਲਾਂ ਮੈਂ ਵੀਡੀਓ 'ਚ ਕਿਹਾ ਹੋਇਆ।
ਹਾਂਜੀ ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਆ ਗਈ ਜੀ Honda City diesel, ਸੇਮ ਉਹੀ ਚੀਜ਼ ਆ ਗਈ ਐਵਰੇਜ ਵਿੱਚ, 24 ਤੋਂ 25 ਦੀ ਐਵਰੇਜ ਹੈ ਕਾਰ ਦੀ, 55,000 ਚੱਲੀ ਹੈ, 2017 ਮਾਡਲ, ਨਵੀਂ ਸ਼ੇਪ ਦੀ ਕਾਰ ਹੈ।
ਠੀਕ ਹੈ ਜੀ। ਜੀ। ਜੀ ਬਾਈ।
ਠੀਕ ਹੈ ਜੀ। ਕਾਰ ਬਿਲਕੁਲ ਨਵੀਂ, ਸੀਟ ਕਵਰ ਪਏ ਹੋਏ ਹੈ, ਨਵੀਂ ਸ਼ੇਪ ਦੀ, ਜਿਹਦੇ ਵਿੱਚ diamond cut alloy, LED light ਆ ਜਾਂਦੀ ਸੀਗੀ ਜੀ। ਠੀਕ ਹੈ ਜੀ। ਫਸਟ ਓਨਰ ਦੀ ਕਾਰ ਹੈ, ਇਹ ਵੀ 55,000 ਚੱਲੀ ਜੀ।
ਠੀਕ ਹੈ ਜੀ। ਸੋ ਦੋਸਤੋ, ਵੀਡੀਓ ਨਾਲ ਜੁੜੇ ਰਹੋ, ਹਜੇ ਤੁਹਾਨੂੰ ਗੱਡੀਆਂ ਦਿਖਾਉਣੀਆਂ, ਗੱਡੀਆਂ ਦਾ ਭੰਡਾਰ ਖਜ਼ਾਨਾ ਬਾਈਆਂ ਕੋਲੇ ਅਜੇ ਬਾਕੀ ਹੈ। ਬਾਈ ਜੀ, ਆਹ ਗੱਡੀ ਬਾਰੇ ਵੀ ਸਾਨੂੰ ਡਿਟੇਲ ਜ਼ਰੂਰ ਦੱਸੋ ਜੀ।
ਇਹ ਕਾਰ ਬੰਦ ਹੋ ਚੁੱਕੀ ਹੋਈ ਹੈ, ਅੰਡੈਵਰ ਫੋਰਡ ਦੀ, ਬਟ ਅੱਜ ਵੀ ਇਹਦੀ ਡਿਮਾਂਡ ਬਹੁਤ ਜ਼ਿਆਦਾ ਆ, ਵਿਕਦੀ ਹੈ ਇਹ ਕੁਆਲਿਟੀ ਦੇ ਸਿਰ ਤੇ ਤੇ ਕੰਡੀਸ਼ਨ ਦੇ ਸਿਰ ਤੇ।
ਜੀ। ਠੀਕ ਹੈ ਜੀ।
ਇਹ ਕਾਰ ਹੈਗੀ ਹੈ 2021 ਮਾਡਲ 4x4 automatic V6 engine ਵਾਲੀ ਫੋਰਡ ਐਂਡੈਵਰ, ਸਿਰਫ 45,000 ਚੱਲੀ ਹੈ, VIP number ਲੱਗਾ 0039, ਐਜ਼ it is ਨਾਲ ਹੀ ਹੈ, ਸਕ੍ਰੈਚਲੈਸ ਕਾਰ, ਨਵੀਂ, ਟਾਇਰ ਵੀ ਇਹਦੇ ਬ੍ਰਾਂਡ ਨਿਊ ਪਏ ਹੋਏ ਨੇ, 45,000 ਤੇ ਟਾਇਰ ਵੀ ਚੇਂਜ ਹੋ ਗਏ ਹੋਏ ਨੇ, ਗਾਰੰਟੀ ਜੀ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ ਬਾਈ। ਗਾਰੰਟੀ ਤੁਹਾਨੂੰ ਬਾਈ ਜਿਹੜੀ ਦੇ ਰਹੇ ਆ, ਗਾਰੰਟੀ ਹੀ ਗਾਰੰਟੀ ਚੀਜ਼ ਮਿਲੂਗੀ।
ਹਾਂ, ਉਸ ਤੋਂ ਬਾਅਦ ਆ ਗਈ ਜੀ ਬਲੈਕ ਬਿਊਟੀ ਕਰੇਟਾ, ਨਵੀਂ ਸ਼ੇਪ ਦੀ ਕਾਰ ਹੈ, ਈ ਬੇਸ ਮਾਡਲ ਕਾਰ ਹੈ, PB 39 ਰਾਜਪੁਰੇ ਦਾ ਨੰਬਰ ਹੈ, 99 62 ਦੀ।
ਇਹ ਆ ਗਈ ਜੀ। ਜੀ ਬਾਈ। ਜੀ। ਜੀ ਬਾਈ। 99 62 ਨੰਬਰ ਹੈ ਜੀ। ਜੀ ਬਾਈ।
ਠੀਕ ਹੈ ਜੀ। ਕਾਰ ਮਾਡਲ ਬੇਸ ਹੈ, ਪਰ ਘੱਟੋ ਘੱਟ ਲੱਖ ਰੁਪਏ ਦੀ ਅਸੈਸਰੀ ਲੱਗੀ ਹੋਈ ਹੈ, ਜਿਹਦੇ ਵਿੱਚ 70 ਤੋਂ 80 ਹਜ਼ਾਰ ਰੁਪਏ ਦੇ ਅਲਾਏ ਲੱਗੇ ਹੋਏ ਨੇ।
ਜੀ ਬਾਈ। ਠੀਕ ਹੈ ਜੀ। ਜੀ ਬਾਈ।
ਸਿਸਟਮ ਲੱਗਿਆ, ਹੋਰ ਕਾਫੀ ਅਸੈਸਰੀਜ਼ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ।
ਇਹ ਕਾਰ ਸ਼ੋਰੂਮ ਚੋਂ ਵੀ ਤੁਹਾਨੂੰ ਵੇਟਿੰਗ ਤੇ ਮਿਲਦੀ ਹੈ, ਪਰ ਜੀਐਨ ਕਾਰ ਦੇ ਸਟਾਕ ਦੇ ਵਿੱਚ ਹਾਜ਼ਰ ਖੜੀ ਹੈ।
ਹਾਜ਼ਰ ਖੜੀ ਹੈ, ਹਜੇ ਸੀਟਾਂ ਦੇ ਕਵਰ ਨਹੀਂ ਲਏ।
ਕਵਰ ਕਵਰ ਨਹੀਂ ਲਏ ਜੀ।
ਜੀ, ਹੁਣ ਬਾਈ ਇੱਕ ਇੱਧਰ ਆ ਗਈ ਜੀ PB 10 JJ 2080।
ਹਾਂਜੀ, ਇਹ ਆ ਗਈ ਭਾਜੀ 2000 ਤੇ 24 ਮਾਡਲ ਬਲੀਨੋ ਡੈਲਟਾ, ਮੈਨੂਅਲ ਕਾਰ ਹੈ।
ਜੀ ਬਾਈ।
ਸਿਰਫ 19,000 ਚੱਲੀ, ਬੰਪਰ ਟੂ ਬੰਪਰ original, ਸਕ੍ਰੈਚਲੈਸ ਕਾਰ।
ਠੀਕ ਹੈ ਜੀ।
ਫਸਟ ਓਨਰ ਦੀ ਫੁੱਲ ਇੰਸ਼ੋਰੈਂਸ ਕਾਰ ਹੈ, ਠੀਕ ਹੈ ਜੀ, ਤੇ ਕੁਝ ਵੀ ਨਹੀਂ ਚੱਲੀ ਜੀ।
ਕੁਝ ਵੀ ਨਹੀਂ ਚੱਲੀ ਗੱਡੀ ਜੀ? ਠੀਕ ਹੈ ਜੀ।
ਘੱਟ ਕਿਲੋਮੀਟਰ ਵਾਲੀਆਂ ਕਾਰਾਂ ਨੇ। ਹਾਂਜੀ।
ਠੀਕ ਹੈ ਬਾਈ, ਅੱਗੇ ਤੁਹਾਨੂੰ ਹੋਰ ਗੱਡੀਆਂ ਦਿਖਾਉਂਦੇ ਹਾਂ, ਦੋ ਗੱਡੀਆਂ ਖੜੀਆਂ ਬਾਈ ਜੀ।
ਹੋਰ ਆ ਗਈ ਜੀ, ਜਿਸ ਮੇਰੇ ਭਰਾ ਨੇ ਆਟੋਮੈਟਿਕ ਕਾਰ ਦੇਖਣੀ ਹੈ ਘੱਟ ਬਜਟ ਦੇ ਵਿੱਚ, ਉਹਦੇ ਵਿੱਚ ਆ ਗਈ ਜੀ 2000 ਤੇ 19 ਮਾਡਲ ਗ੍ਰੈਂਡ i10।
ਠੀਕ ਹੈ ਜੀ।
ਸਪੋਰਟਸ ਮਾਡਲ ਹੈ।
ਠੀਕ ਹੈ ਜੀ।
ਆਟੋਮੈਟਿਕ ਹੈ। 60,000 ਕਿਲੋਮੀਟਰ ਚੱਲੀ, ਫਸਟ ਓਨਰ, ਫੁੱਲ ਇੰਸ਼ੋਰਡ ਦੀ ਗਾਰੰਟੀ।
ਫੈਮਿਲੀ ਲਈ ਵਧੀਆ ਬਾਈ, ਹੁਣ ਸਰਦੀਆਂ ਆ ਗਈਆਂ।
ਆਟੋਮੈਟਿਕ, ਬਿਲਕੁਲ ਜੀ।
ਆਟੋਮੈਟਿਕ ਕਿਸੇ ਭੈਣ ਨੇ ਗੱਡੀ ਲੈਣੀ ਹੈ, ਜੇ ਜੌਬ ਕਰਦੇ ਆ, ਕੋਈ ਬੱਚਿਆਂ ਨੂੰ ਛੱਡਣ ਲਈ, ਤਾਂ ਮੈਂ ਕਹਿੰਦਾ ਇਸ ਤੋਂ ਬੈਸਟ ਤੁਹਾਨੂੰ ਗੱਡੀ ਨਹੀਂ ਮਿਲਣੀ।
ਬਿਲਕੁਲ ਜੀ।
ਹੁਣ ਬਾਈ ਆ ਗਈ ਜੀ ਇਹ।
ਹੁਣ ਆ ਗਈ ਜੀ ਸਭ ਤੋਂ ਮੋਸਟ ਡਿਮਾਂਡਿੰਗ ਕਾਰ।
ਬਰੀਜ਼ਾ ਜੀ।
ਬਰੀਜ਼ਾ।
ਜੀ ਬਾਈ।
ਘੱਟ ਬਜਟ ਦੀ ਡੀਜ਼ਲ ਕਾਰ, ਮਿਨੀ ਐਸਯੂਵੀ ਕਹਿ ਲਓ, ਠੀਕ ਹੈ ਜੀ। ਮਿਨੀ ਐਸਯੂਵੀ ਦੇ ਵਿੱਚ ਇਸ ਕਾਰ ਦੀ ਡਿਮਾਂਡ ਹੈਗੀ ਹੈ ਤੇ ਹਮੇਸ਼ਾ ਰਹਿਣੀ ਹੈ।
ਠੀਕ ਹੈ ਜੀ।
ਇਸ ਕਾਰ ਦੀ ਖਾਸੀਅਤ ਇਹ ਹੈ ਵੀ 2019 ਮਾਡਲ ਹੈ।
ਜੀ ਬਾਈ।
ਬੰਪਰ ਟੂ ਬੰਪਰ ਓਰੀਜਨਲ ਹੈ, ਸਿਰਫ 45,000 ਚੱਲੀ ਹੈ। ਅਲਾਏ ਟਾਇਰ ਐਕਸਟਰਾ ਨੇ, ਸੀਟ ਕਵਰ ਪਏ ਹੋਏ ਨੇ, ਬਿਲਕੁਲ ਨਵੀਂ ਬ੍ਰਾਂਡ ਨਿਊ ਕਾਰ ਹੈ ਜੀ।
ਮਤਲਬ 1 ਰੁਪਿਆ ਵੀ ਲਾਉਣ ਦੀ ਲੋੜ ਨਹੀਂ।
ਮੈਂ ਕਿਹਾ ਜੀ 1 ਰੁਪਿਆ ਵੀ ਲਾਉਣ ਦੀ ਲੋੜ ਨਹੀਂ।
ਗੱਡੀ ਤੇ 1 ਰੁਪਿਆ ਵੀ ਨਹੀਂ ਲੱਗਦਾ ਬਾਈ। ਹਜੇ ਤਾਂ ਗੱਡੀਆਂ ਸ਼ੁਰੂ ਹੋਈਆਂ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਵੀਡੀਓ ਨਾਲ ਜੁੜੇ ਰਹੋ ਜੀ।
ਇਹ ਆ ਗਈ ਜੀ ਗ੍ਰੈਂਡ ਵਿਟਾਰਾ ਪੈਟਰੋਲ ਆਟੋਮੈਟਿਕ।
ਠੀਕ ਹੈ ਬਾਈ ਜੀ।
ਮਾਈਲਡ ਹਾਈਬ੍ਰਿਡ ਜਿਹਨੂੰ ਕਹਿੰਦੇ ਨੇ। ਠੀਕ ਹੈ ਜੀ। ਇਹ ਚੱਲੀ ਤੇ ਸਿਰਫ ਤੇ ਸਿਰਫ 25,000 ਕਿਲੋਮੀਟਰ ਚੱਲੀ ਹੈ।
ਜੀ ਬਾਈ।
ਨੰਬਰ ਫਿਰ ਉਦਾਂ ਹੀ ਆ ਗਿਆ, 7979।
79 79 ਬਾਈ ਜੀ।
ਬਿਲਕੁਲ ਜੀ। ਫਸਟ ਓਨਰ ਕਾਰ ਹੈ, ਪੁਸ਼ ਬਟਨ ਸਟਾਰਟ, ਜੈਟਾ ਵੇਰੀਐਂਟ ਹੈ ਇਹ।
ਬਹੁਤ ਸੋਹਣਾ ਨੰਬਰ ਹੈ।
ਆਟੋਮੈਟਿਕ ਕਾਰ ਹੈ, ਲੋਕਲ PB10 ਲੁਧਿਆਣੇ ਦਾ ਨੰਬਰ ਹੈ। ਇਹ ਕਾਰ ਵੀ ਪੂਰੀ ਡਿਮਾਂਡ ਦੇ ਵਿੱਚ ਹੈਗੀ ਹੈ ਜੀ।
ਕਿੰਨੀ ਚੱਲੀ ਹੈ ਸਰ ਇਹ?
ਸਿਰਫ 25,000 ਕਿਲੋਮੀਟਰ ਦੀ।
25,000 ਚੱਲੀ ਹੈ ਜੀ।
ਸਿਰਫ 2023 ਮਾਡਲ ਹੈ।
ਮਾਡਲ ਕਿਹੜਾ ਸੀ, ਦੁਬਾਰੇ ਬਤਾ ਦਈਏ ਜੀ। ਠੀਕ ਹੈ ਜੀ।
ਜੈਟਾ ਆਟੋਮੈਟਿਕ ਪੈਟਰੋਲ ਦੇ ਵਿੱਚ।
ਠੀਕ ਹੈ ਜੀ। ਗੱਡੀ ਬਹੁਤ ਘੱਟ ਚੱਲੀ ਹੈ।
ਠੀਕ ਹੈ ਜੀ। ਬਹੁਤ ਜੀ ਬਹੁਤ।
ਤੇ ਜੀਐਨ ਵਾਲੇ ਪਹਿਲਾਂ ਹੀ ਗਾਰੰਟੀ ਲੈਂਦੇ ਆ, ਹਰ ਚੀਜ਼ ਦੀ ਗਾਰੰਟੀ ਲਿਖ ਕੇ ਦਿੰਦੇ ਆ।
ਹੁਣ ਆ ਗਈ ਜੀ ਪੈਟਰੋਲ ਸਵਿਫਟ, 2014 ਮਾਡਲ ਹੈ। 52,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
ਫਸਟ ਓਨਰ, ZXI variant ਦੀ ਕਾਰ ਹੈ ਜੀ। ਠੀਕ ਹੈ ਜੀ। ਅੱਗੇ ਆ ਜਾਓ।
ਬਹੁਤ ਸੋਹਣੀ ਗੱਡੀ ਹੈ, ਸਾਫ਼ ਗੱਡੀ ਹੈ।
ਹਾਂਜੀ, ਬਿਲਕੁਲ ਸਾਫ਼ ਜੀ। ਅੱਗੇ ਆ ਗਈ ਜੀ 2000 ਤੇ 24 ਮਾਡਲ i20 sports optional.
Hyundai ਵਾਲਿਆਂ ਦੀ ਗੱਡੀ ਹੈ।
ਹੁੰਡਾਈ ਵਾਲਿਆਂ ਦੀ ਜੀ। ਆਪਸ਼ਨਲ ਦੇ ਵਿੱਚ ਸਟੀਅਰਿੰਗ ਤੇ ਕੰਟਰੋਲ, ਕਰੂਜ਼ ਕੰਟਰੋਲ, ਸਾਰੇ ਫੀਚਰਸ ਮਤਲਬ ਆਸਥਾ ਵਾਲੇ ਆ ਜਾਂਦੇ ਆ। ਇਹਦੇ ਵਿੱਚ ਸਨਰੂਫ ਵੀ ਆ ਜਾਂਦਾ ਆ।
ਠੀਕ ਹੈ ਜੀ।
ਇਹ ਕਾਰ ਸਿਰਫ 7000 ਕਿਲੋਮੀਟਰ ਚੱਲੀ ਹੈ, ਫਸਟ ਓਨਰ, Full insured, bumper to bumper original the guarantee ਜੀ।
ਠੀਕ ਹੈ ਜੀ। ਬਾਈ, ਨੰਬਰ ਦੱਸੋ ਕਿੱਥੋਂ ਦਾ ਜੀ ਇਹ?
ਨੰਬਰ PB 10 ਲੁਧਿਆਣੇ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਕਿਉਂਕਿ ਬਾਈ ਕਈ ਨੰਬਰਾਂ ਬਾਰੇ ਸਾਨੂੰ ਨਹੀਂ ਨੌਲੇਜ ਹੈਗੀ, ਉਹ ਬਾਈ ਜੀ ਨੇ ਨੰਬਰ ਤੁਹਾਨੂੰ ਦੱਸਤਾ ਵੀ ਇਹ ਨੰਬਰ ਇੱਥੋਂ ਦਾ ਹੈ।
ਹਾਂ, ਇਹ ਆ ਗਈ ਜੀ K10। ਜਿਹੜੇ ਮੇਰੇ ਭਰਾ ਛੋਟੀ ਕਾਰ ਵੀ ਲੱਭਦੇ ਨੇ, ਉਹਨਾਂ ਵਾਸਤੇ ਸਟਾਕ ਹਰ ਤਰ੍ਹਾਂ ਦਾ ਹੀ ਹੈਗਾ ਸਾਡੇ ਕੋਲ।
ਠੀਕ ਹੈ ਜੀ।
ਠੀਕ ਹੈ ਜੀ, 2019 ਮਾਡਲ K10 ਹੈ, PB 56 Raikot ਦਾ ਨੰਬਰ ਹੈ। ਸਿਰਫ 53 54,000 ਕਿਲੋਮੀਟਰ ਚੱਲੀ, ਫਸਟ ਓਨਰ ਦੀ ਕਾਰ ਹੈ।
ਬਾਈ ਜੀ, ਆਪਣੇ ਕੋਲ ਗੱਡੀ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਸਟਾਰਟ ਹੋ ਜਾਂਦੀ ਹੈ ਜੀ?
ਵੀਰ ਜੀ, 3.5 ਲੱਖ ਰੁਪਏ ਤੋਂ ਲੈ ਕੇ 30 35 ਲੱਖ ਤੱਕ, ਜਿੱਥੇ ਤੱਕ ਮਰਜ਼ੀ ਲੈ ਲਓ ਕਾਰ।
ਤੇ ਲੋਨ ਵੀ ਗੱਡੀ ਦੇ ਕਰਵਾ ਦਿੰਦੇ ਜੀ ਆਪਾਂ?
ਸਾਰੀਆਂ ਕਾਰਾਂ ਜਿਹੜੀ ਮਰਜ਼ੀ, ਔਰ ਲੋਨ ਦੀ ਖਾਸੀਅਤ ਹੈ, ਇੱਕ ਦਿਨ ਦੇ ਵਿੱਚ ਲੋਨ ਕਰਾ ਦਿੰਦੇ ਆ ਜੀ।
ਇੱਕ ਦਿਨ ਚ ਲੋਨ ਕਰਵਾ ਕੇ
ਇੱਕ ਦਿਨ ਦੇ ਵਿੱਚ ਲੋਨ ਤੇ ਇੰਸ਼ੋਰੈਂਸ ਨਾਲ ਦੀ ਨਾਲ।
ਉਸੇ ਦਿਨ ਗੱਡੀ ਲੈ ਕੇ ਜਾ ਸਕਦੇ ਜੀ?
ਹਾਂਜੀ, ਸੇਮ ਡੇ, ਸੇਮ ਡੇ ਜੀ।
ਠੀਕ ਹੈ ਜੀ।
ਹਾਂ, ਬਸ ਉਹਦੇ ਵਿੱਚ ਸ਼ਰਤ ਇਹ ਹੁੰਦੀ ਹੈ ਵੀ ਸਾਡੇ ਭਰਾ ਆਪਣੇ ਪੇਪਰ ਨਾਲ ਲੈ ਕੇ ਆਣ ਸਾਰੇ।
ਠੀਕ ਹੈ ਜੀ।
ਪੈਨ ਕਾਰਡ, ਆਧਾਰ ਕਾਰਡ, ਰਿਟਰਨਾਂ, ਬੈਂਕ ਸਟੇਟਮੈਂਟ ਨਾਲ ਲੈ ਕੇ ਆਣ ਤੇ ਸੇਮ ਡੇ ਤੁਹਾਨੂੰ ਕਾਰ ਦੇ ਕੇ ਤੋਰਾਂਗੇ ਜੀ ਲੋਨ ਕਰਾ ਕੇ।
ਬਾਈ। ਠੀਕ ਹੈ ਜੀ। ਇਹ ਗੱਡੀ ਬਾਈ ਦੱਸੋ ਸਾਨੂੰ।
ਇਹ ਭਾਜੀ ਆ ਗਈ 2023 ਮਾਡਲ ਸਵਿਫਟ VXI।
ਜੀ ਬਾਈ।
ਫਸਟ ਓਨਰ ਕਾਰ ਹੈ, 4 ਸਿਲੰਡਰ ਵਾਲੀ ਕਾਰ ਹੈ। ਹੁਣ ਜਿਹੜੀ ਆ ਰਹੀ ਹੈ 3 ਸਿਲੰਡਰ ਆ ਰਹੀ ਹੈ।
ਜੀ ਬਾਈ।
ਕਾਰ ਉਹ ਵੀ ਵਧੀਆ ਹੈ, ਜਿਹੜੇ ਭਰਾ ਮੇਰੇ ਉਹ ਲੈ ਰਹੇ ਨੇ, ਬਟ ਇਹ ਕਾਰ ਉਹਦੇ ਨਾਲੋਂ ਸੋਲਿਡ ਹੈਗੀ ਹੈ।
ਠੀਕ ਹੈ ਜੀ।
ਮੇਰੇ ਭਰਾ ਕਾਫੀ ਹੱਦ ਤੱਕ, ਮਤਲਬ ਕਾਫੀ ਹੱਦ ਤੱਕ ਨਹੀਂ, ਕਾਫੀ ਬੰਦੇ ਇਹਨੂੰ ਲਾਈਕ ਕਰਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ, ਸਿਰਫ 23,000 ਕਿਲੋਮੀਟਰ ਚੱਲੀ, ਫਸਟ ਓਨਰ।
ਫਸਟ ਓਨਰ ਹੈ ਜੀ।
PB 25 Jagraon ਦਾ ਨੰਬਰ ਹੈ ਜੀ।
ਠੀਕ ਹੈ ਜੀ। ਇਹ ਆ ਗਈ ਬਾਈ ਜੀ ਬਲੇਨੋ।
ਇਹ ਆ ਗਈ ਜੀ ਬਲੀਨੋ 2020 ਮਾਡਲ।
ਨੰਬਰ ਬਹੁਤ ਸੋਹਣਾ ਜੀ, 1957।
1957।
ਬਹੁਤ ਸੋਹਣਾ ਨੰਬਰ ਹੈ।
ਫਸਟ ਓਨਰ, ਸਿਰਫ 30,000 ਕਿਲੋਮੀਟਰ ਚੱਲੀ, ਜੈਟਾ ਆਟੋਮੈਟਿਕ ਕਾਰ ਹੈ ਜੀ। ਹੈਚਬੈਕ ਦੇ ਵਿੱਚ ਆਟੋਮੈਟਿਕ ਕਾਰਾਂ ਸਾਡੇ ਕੋਲ ਕਾਫੀ ਹੱਦ ਤੱਕ ਖੜੀਆਂ ਨੇ।
ਜੀ ਬਾਈ।
ਠੀਕ ਹੈ ਜੀ, ਜਿਵੇਂ ਵੀਰ ਉਹਨਾਂ ਨੇ ਦੱਸਿਆ ਵੀ ਕਿਸੇ ਨੇ ਘਰ ਬੱਚਿਆਂ ਨੂੰ ਛੱਡਣ ਵਾਸਤੇ ਲੈਣੀ ਹੈ ਜਾਂ ਲੇਡੀਜ਼ ਨੂੰ ਘਰੇ ਦੇਣੀ ਹੈ, ਉਸ ਰੇਂਜ ਦੇ ਵਿੱਚ ਕਾਰਾਂ ਖੜੀਆਂ ਨੇ ਸਾਡੇ ਕੋਲ, ਆਟੋਮੈਟਿਕ ਕਾਰਾਂ ਜੀ।
ਬਿਲਕੁਲ ਜੀ। ਠੀਕ ਹੈ ਜੀ।
ਹੈਚਬੈਕ ਦੇ ਵਿੱਚ। ਉਸ ਤੋਂ ਬਾਅਦ ਫਿਰ ਆ ਗਈ ਜੀ ਬਲੀਨੋ।
ਜੀ ਬਾਈ।
2018 ਮਾਡਲ ਅਲਫਾ।
ਨੰਬਰ ਇਹਦਾ ਬਹੁਤ ਸੋਹਣਾ ਜੀ, 9199।
ਬਿਲਕੁਲ ਜੀ।
ਜੀ ਬਾਈ।
ਫਸਟ ਓਨਰ ਕਾਰ ਹੈ, 35,000 ਕਿਲੋਮੀਟਰ ਚੱਲੀ, first owner, top model alpha manual ਦੇ ਵਿੱਚ ਹੈ ਜੀ।
ਜੀ ਬਾਈ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਜੀ ਕਰੇਟਾ।
ਠੀਕ ਹੈ ਜੀ।
2016 ਮਾਡਲ ਹੈ।
ਜੀ ਬਾਈ।
ਸਿਰਫ 72,000 ਚੱਲੀ ਹੈ, S+ model ਹੈ। ਠੀਕ ਹੈ ਜੀ, ਕਾਰ ਫਸਟ ਓਨਰ ਹੈ। ਫਿਰ ਉਹੀ ਗੱਲ, ਜਿੰਨੀਆਂ ਵੀ ਕਾਰਾਂ ਮੇਰੇ ਭਰਾਵਾਂ ਨੇ ਦੇਖੀਆਂ, ਸਾਰੀਆਂ ਹੀ ਫਸਟ ਓਨਰ ਹੈ।
ਦੋਸਤੋ, ਤੁਹਾਨੂੰ ਕਾਰ ਅਸੀਂ ਇੱਕ ਨਹੀਂ ਦਿਖਾਈ, ਸੈਂਕੜੇ ਗੱਡੀਆਂ ਖੜੀਆਂ ਬਾਈ ਕੋਲੇ, ਕਿਸੇ ਵੀ ਤਰ੍ਹਾਂ ਦੀ ਗੱਡੀ ਲੈ ਕੇ ਜਾ ਸਕਦੇ ਹੋ। ਤਾਂ ਆਪਾਂ ਆਉਣਾ ਕਿੱਥੇ ਹੈ ਜੀ? ਜੀਐਨ ਕਾਰਜ਼ ਲੁਧਿਆਣਾ ਵਿਖੇ। ਉੱਪਰ ਬਾਈਆਂ ਦਾ ਮੋਬਾਈਲ ਨੰਬਰ ਚੱਲ ਰਿਹਾ ਹੈ। ਕਿਸੇ ਵੀਰ ਨੇ ਗੱਡੀ ਲੈਣੀ ਹੈ, ਬਾਈਆਂ ਕੋਲੇ ਆਓ। ਮੈਂ ਕਹਿੰਦਾ ਤੁਹਾਡੇ ਕੋਲੇ ਕੱਲੀ ਵੀਆਈਪੀ ਨੰਬਰ ਨਹੀਂ, ਘੱਟ ਚੱਲੀਆਂ, ਸਾਰੀਆਂ ਓਰੀਜਨਲ, ਇੰਜਨ ਤੋਂ ਲੈ ਕੇ ਡਾਕੂਮੈਂਟ ਦੀ ਗਾਰੰਟੀ ਹੈ। ਬਾਕੀ ਇਹ ਹੈ ਵੀ ਮੈਂ ਕਹਿੰਦਾ ਵੀ ਇੱਕ ਦਿਨ ਦੇ ਵਿੱਚ ਬਾਈ ਕਹਿੰਦੇ ਅਸੀਂ ਲੋਨ ਕਰਾ ਕੇ ਦੇਵਾਂਗੇ।
ਹਾਂ, ਇੱਕ ਦਿਨ ਦੇ ਵਿੱਚ ਲੋਨ ਕਰਾ ਕੇ ਤੁਹਾਨੂੰ ਕਾਰ ਦਿਆਂਗੇ।
ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਇੱਕ ਦਿਨ ਬਸ ਉਹਦੇ ਵਿੱਚ ਬੇਨਤੀ ਹੈ ਵੀ ਜਿਹੜਾ ਵੀ ਮੇਰਾ ਵੀਰ ਕਾਰ ਲੈਣ ਆ ਰਿਹਾ ਹੈ, ਜਿਹਦਾ ਮਨ ਹੈ ਕਾਰ ਲੈਣ ਤੇ, ਉਹ ਆਪਣੇ ਡਾਕੂਮੈਂਟ ਨਾਲ ਲੈ ਕੇ ਆਵੇ, ਪੈਨ ਕਾਰਡ, ਆਧਾਰ ਕਾਰਡ, 2 ਸਾਲ ਦੀਆਂ ਰਿਟਰਨਾਂ, 6 ਮਹੀਨੇ ਦੀ ਬੈਂਕ ਸਟੇਟਮੈਂਟ ਜ਼ਰੂਰ ਲੈ ਕੇ ਆਵੇ ਜਾਂ ਸਾਨੂੰ ਪਹਿਲਾਂ ਹੀ WhatsApp ਕਰ ਦੇਵੇ, ਤਦ ਤੱਕ ਅਸੀਂ ਲੋਨ ਦਾ ਪ੍ਰੋਸੈਸ ਸ਼ੁਰੂ ਕਰ ਸਕੀਏ।
ਤੇ ਕੋਈ ਤੁਹਾਨੂੰ ਆਏ ਨਹੀਂ। ਜੀ ਬਾਈ। ਠੀਕ ਹੈ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਵੀਡੀਓ ਸ਼ੇਅਰ ਕਰਕੇ ਉਹਨੂੰ ਮੈਂ ਕਹਿੰਦਾ ਜੀ ਗੱਡੀ ਕੋਈ ਵੀ ਹੈ, ਚਾਹੇ ਫੋਰਚੂਨਰ ਹੈ, ਚਾਹੇ ਥਾਰ ਹੈ, ਚਾਹੇ ਟੈਂਕੀ ਫੁੱਲ ਕਰਕੇ ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ। ਟੈਂਕੀ ਫੁੱਲ ਕਰਾ ਕੇ ਦਿਆਂ। ਸਤਿ ਸ਼੍ਰੀ ਅਕਾਲ।